ਸਵਾਮੀ ਜੀ ਮਹਾਰਾਜ ਜੀ ਨੇ ਇੱਕ ਬਾਣੀ ਵਿੱਚ ਕਿਹਾ ਵਾ, ਅਟਕ ਤੂੰ ਕਿਉ ਰਹਾ ਜਗ ਮੇ ਭਟਕ ਮੇ ਕਿਆ ਮਿਲੇ ਪਾਈ। ਅਟਕ ਤੂੰ ਕਿਉ ਰਹਾ ਜਗ ਮੇ ਭਟਕ ਮੇ ਕਿਆ ਮਿਲੇ ਪਾਈ। ਬੜੇ ਗੁਰੂ ਸਾਹਿਬ ਜੀ ਪਿਆਰ ਨਾਲ ਫਰਮਾਉਂਦੇ ਆ ਵੀ ਇਹੀ ਇੱਥੇ ਆ ਕੇ ਅਟਕ ਗਏ ਆ। ਹਾਂਜੀ, ਅਟਕ ਤੂੰ ਕਿਉਂ ਰਹਾ ਜਗ ਮੈਂ ਭਟਕ ਮੈਂ ਕਿਆ ਮਿਲੇ ਪਾਈ। ਹਾਂਜੀ, ਸਾਨੂੰ ਛੋਟੀਆਂ ਛੋਟੀਆਂ ਜਿਹੜੀਆਂ ਅਟਕਾਂ ਨਾ, ਉਹ ਭਜਨ 'ਤੇ ਵੀ ਨਹੀਂ ਬਹਿਣ ਦਿੰਦੀਆਂ, ਸੇਵਾ ਨਹੀਂ ਕਰਨ ਦਿੰਦੀਆਂ। ਜਦੋਂ ਭਜਨ 'ਤੇ ਬਹਿਣ ਦਾ ਟਾਈਮ ਆਉਂਦਾ ਵਾ, ਜਿਹੜੇ ਕੰਮ ਅਸੀਂ ਛੱਡੇ ਹੁੰਦੇ ਆ, ਹਾਂਜੀ, ਵੀ ਅਸੀਂ ਦਿਨੇ ਕਰਾਂਗੇ, ਉਹ ਸਾਨੂੰ ਉਹੋ ਹੀ ਤਵੱਜੋ ਬਾਰ-ਬਾਰ ਉਹਦੇ ਵੱਲ ਹੀ ਜਾਊਗੀ। ਹਾਂਜੀ, ਅਤੇ ਸਾਡੇ ਕੋਲ ਭਜਨ ਨਹੀਂ ਹੋਊਗਾ। ਹਾਂਜੀ, ਸਾਨੂੰ ਇਹੋ ਜਿਹੀ ਅਟਕਾਂ ਜਿਹੜੀਆਂ ਤੰਗ ਕਰਦੀਆਂ, ਧੀਆਂ ਪੁੱਤਾਂ ਦੀ ਅਟਕਾਂ ਤੰਗ ਕਰਦੀਆਂ, ਜਿਨ੍ਹਾਂ ਨੇ ਕਦੀ ਪਾਣੀ ਨਹੀਂ ਪੁੱਛਿਆ ਹੋਊਗਾ ਉਹਨਾਂ ਵੱਲ ਵੀ ਧਿਆਨ ਜਾਊਗਾ। ਹਾਂਜੀ, ਅਤੇ ਸੰਤ ਮਹਾਂਪੁਰਖ ਕਹਿੰਦੇ ਆ ਵੀ ਇਹਨਾਂ ਅਟਕਣਾਂ ਤੋਂ ਤੈਨੂੰ ਦੂਰ ਹੋਣਾ ਪੈਣਾ। ਹਾਂਜੀ, ਇਹਨਾਂ ਤੋਂ ਦੂਰ ਅਸੀਂ ਤਾਂ ਹੀ ਹੋ ਸਕਦੇ ਹਾਂ ਕਿ ਅਸੀਂ ਕਿਸੇ ਦਾ ਸਹਾਰਾ ਲਵਾਂਗੇ ਤਾਂ ਫੇਰ। ਹਾਂਜੀ, ਅਤੇ ਸਹਾਰਾ ਸਤਿਗੁਰ ਤੋਂ ਵੱਡਾ ਸਾਨੂੰ ਹੋਰ ਕਿਹੜਾ ਮਿਲ ਸਕਦਾ। ਹਾਂਜੀ, ਜਦੋਂ ਸਾਨੂੰ ਕੋਈ ਅਟਕ ਆਉਂਦੀ ਆ, ਕੋਈ ਇਹੋ ਜਿਹੀ ਸਾਨੂੰ ਅਟਕ ਤੰਗ ਕਰਦੀ ਆ, ਅਤੇ ਸਾਡਾ ਧਿਆਨ ਸਤਿਗੁਰਾਂ ਦੇ ਚਰਨਾਂ ਵਿੱਚ ਚਲ ਜਾਵੇ ਤਾਂ ਸਾਨੂੰ ਉਹਦਾ ਫਾਇਦਾ ਹੋਊਗਾ। ਹਾਂਜੀ, ਉਹਦਾ ਸਤਿਗੁਰ ਸਾਨੂੰ ਫਾਇਦਾ ਦੇਣਗੇ। ਸਤਿਗੁਰ ਦੇ ਵੱਲ ਅਸੀਂ ਧਿਆਨ ਕਰਾਂਗੇ ਅਤੇ ਸਤਿਗੁਰ ਸਾਡੀ ਫੁੱਲ ਮਦਦ ਕਰਨਗੇ। ਹਾਂਜੀ, ਕਿਉਂਕਿ ਇੱਕ ਸੱਤ ਵਾਲੇ ਜਿਹੜੇ ਮਹਾਂਪੁਰਖ ਆ, ਉਹੋ ਹੀ ਇਹ ਸਭ ਕੁਝ ਕਰ ਸਕਦੇ ਆ। ਉਹ ਇਹੋ ਜਿਹੀ ਸ਼ਕਤੀ ਹੁੰਦੀ ਆ ਕਿ ਜਦੋਂ ਉਹਨਾਂ ਨੂੰ ਆਪਾਂ ਯਾਦ ਕਰਦੇ ਹਾਂ ਨਾ, ਤਾਂ ਉਹਨਾਂ ਦਾ ਫੌਰਨ ਧਿਆਨ ਸਾਡੇ ਵੱਲ ਹੋ ਜਾਂਦਾ। ਹਾਂਜੀ, ਉਹਨਾਂ ਨੂੰ ਪਤਾ ਹੁੰਦਾ ਵਾ ਕਿ ਮੈਨੂੰ ਫਲਾਣਾ ਯਾਦ ਕਰਨ ਡਿਆ ਅਤੇ ਮੈਂ ਉਹਦੀ ਸੰਭਾਲ ਕਰਾਂ। ਹਾਂਜੀ, ਅਤੇ ਅਟਕ ਹੋਣੀ ਚਾਹੀਦੀ ਆ। ਜੇ ਹੋਵੇ ਅਟਕ ਤਾਂ ਆਪਣੇ ਸਤਿਗੁਰਾਂ ਦੇ ਚਰਨਾਂ ਦੀ ਹੋਣੀ ਚਾਹੀਦੀ, ਇੱਧਰ ਸਾਡਾ ਧਿਆਨ ਹੋਣਾ ਚਾਹੀਦਾ ਵਾ। ਹਾਂਜੀ, ਇੱਧਰ ਦਾ ਸਹਾਰਾ ਸਾਨੂੰ ਅਟਕ ਦਾ ਲੈਣਾ ਚਾਹੀਦਾ ਵਾ। ਹਾਂਜੀ, ਜਿਹੜਾ ਅਸੀਂ ਪਿਆਰ ਉੱਧਰ ਉੱਧਰ ਲਾਉਂਦੇ ਹਾਂ, ਹਾਂਜੀ, ਉਹ ਪਿਆਰ ਆਪਾਂ ਆਪਣੇ ਸਤਿਗੁਰ ਦੇ ਚਰਨਾਂ ਵਿੱਚ ਲਾਈਏ। ਹਾਂਜੀ, ਮਹਾਰਾਜ ਜੀ ਕਈ ਵਾਰੀ ਸਾਖੀ ਸੁਣਾਉਂਦੇ ਹੁੰਦੇ ਆ ਅਕਬਰ ਪਾਤਸ਼ਾਹ ਦੀ ਅਤੇ ਬੀਰਬਲ ਦੀ, ਕਿ ਜਿਹੜਾ ਬੀਰਬਲ ਸੀਗਾ ਉਹ ਹਿੰਦੂ ਧਰਮ ਦੇ ਵਿੱਚ ਸੀਗਾ ਤੇ ਦੂਜਾ ਜਿਹੜਾ ਅਕਬਰ ਪਾਤਸ਼ਾਹ ਸੀ, ਉਹ ਮੁਸਲਮਾਨ ਸੀਗਾ। ਤੇ ਜਿਹੜੇ ਦੂਜੇ ਉਹਨਾਂ ਦੇ ਆਗੂਕਾਰ ਸੀਗੇ, ਉਹ ਬੜੇ ਦੁਖੀ ਹੁੰਦੇ ਸੀ ਵੀ ਅਸੀਂ ਵੀ ਪੜ੍ਹੇ ਲਿਖੇ ਹਾਂ ਤੇ ਪਾਤਸ਼ਾਹ ਨੇ ਇਹਨੂੰ ਆਪਣਾ ਬਣਾਇਆ ਵਜ਼ੀਰ, ਤੇ ਅਸੀਂ ਵੀ ਤਾਂ ਬਣ ਹੀ ਸਕਦੇ ਹਾਂ। ਉਹਨਾਂ ਨੇ ਇੱਕ ਦਿਨ ਸਲਾਹ ਕਰਕੇ ਕਿਹਾ ਕਿ ਤੁਸੀਂ ਸਾਡੇ ਵਿੱਚੋਂ ਵੀ ਕੋਈ ਨਾ ਕੋਈ ਵਜ਼ੀਰ ਬਣਾ ਹੀ ਸਕਦੇ ਜੇ। ਉਹ ਕਹਿੰਦੇ ਵੀ ਦੱਸੋ ਕਿਹੜਾ ਤੁਹਾਡਾ ਵਜ਼ੀਰ? ਉਹਨਾਂ ਜਿਹੜਾ ਵੀ ਕੋਈ ਵਜ਼ੀਰ ਬਣਾਇਆ, ਇਹ ਸਾਹਮਣੇ ਕੀਤਾ ਤੇ ਉਹਨਾਂ ਨੇ ਬੀਰਬਲ ਨੂੰ ਕਿਹਾ ਵੀ ਤੁਸੀਂ ਕੁਛ ਦਿਨ ਅਰਾਮ ਕਰੋ, ਜ਼ਰੂਰਤ ਪਏ ਤੇ ਅਸੀਂ ਤੁਹਾਨੂੰ ਬੁਲਾ ਲਾਂਗੇ। ਹਾਂਜੀ, ਉਹ ਚਲ ਗਿਆ ਘਰ। ਉਹਨਾਂ ਨੇ ਇੱਕ ਸਵਾਲ ਪਾਤਾ ਉਹ ਵਜ਼ੀਰ ਨੂੰ ਵੀ ਮੈਨੂੰ ਚਾਰ ਚੀਜ਼ਾਂ ਚਾਹੀਦੀਆਂ, ਇੱਥੇ ਵੀ ਤੇ ਉੱਤੇ ਵੀ। ਹਾਂਜੀ, ਇੱਥੇ ਵੀ ਤੇ ਉੱਤੇ ਵੀ, ਨਾ ਇੱਥੇ ਤੇ ਨਾ ਉੱਤੇ, ਇਹ ਚਾਰ ਚੀਜ਼ਾਂ ਲੈ ਆ। ਉਹ ਬਾਜ਼ਾਰਾਂ ਵਿੱਚ, ਦੁਕਾਨਾਂ ਵਿੱਚ ਲੱਭਦਾ ਫਿਰੇ ਵੀ ਇੱਥੇ ਵੀ ਤੇ ਉੱਤੇ ਵੀ, ਹਾਂਜੀ, ਨਾ ਇੱਥੇ ਤੇ ਨਾ ਉੱਤੇ, ਹਾਂਜੀ, ਚਾਰ ਚੀਜ਼ਾਂ ਦੇ ਦਿਓ। ਉਹ ਘੁੰਮਦਾ ਫਿਰਦਾ ਵਿਚਾਰਾ ਆ ਗਿਆ ਤੇ ਆਂਦਾ ਕਿ ਮਹਾਰਾਜ ਜੀ, ਮੈਨੂੰ ਬਾਜ਼ਾਰਾਂ 'ਤੇ ਕੋਈ ਲੱਭਾ ਨਹੀਂ ਗਾ। ਆਂਦੇ ਵੀ ਜੇ ਤੂੰ ਕਵੇਂ ਜੇ ਤੂੰ ਕਵੇਂ ਤੇ ਆਪਾਂ ਬੀਰਬਲ ਨੂੰ ਨਾ ਸੱਦ ਲਈਏ, ਸ਼ਾਇਦ ਉਹਨੂੰ ਪਤਾ ਨਾ ਹੋਵੇ। ਆਂਦੇ ਕਿ ਮਹਾਰਾਜ ਜੀ, ਸੱਦ ਲਓ। ਜਦੋਂ ਬੀਰਬਲ ਨੂੰ ਬੁਲਾਇਆ ਤੇ ਕਿਹਾ ਕਿ ਸਾਨੂੰ ਚਾਰ ਚੀਜ਼ਾਂ ਦੀ ਲੋੜ ਪੈ ਗਈ। ਉਹ ਆਂਦੇ ਵੀ ਕਿਹੜੀਆਂ? ਆਂਦੇ ਇੱਥੇ ਵੀ ਤੇ ਉੱਤੇ ਵੀ, ਨਾ ਇੱਥੇ ਤੇ ਨਾ ਉੱਤੇ। ਉਹ ਆਂਦਾ ਜੀ ਠੀਕ ਹੈ, ਮਿਲ ਜਾਣਗੀਆਂ, ਤੁਸੀਂ ਮੈਨੂੰ ਅੱਠ ਹਜ਼ਾਰ ਰੁਪਇਆ ਦੇ ਦਿਓ। ਉਹਨਾਂ ਨੇ ਅੱਠ ਹਜ਼ਾਰ ਰੁਪਇਆ ਦੇ ਦਿੱਤਾ। ਉਹਨਾਂ ਦਿਨਾਂ 'ਚ ਅੱਠ ਹਜ਼ਾਰ ਦੀ ਰਕਮ ਬਹੁਤ ਜ਼ਿਆਦਾ ਸੀਗੀ। ਤੇ ਉਹਨੇ ਕੰਜਰਾਂ ਦੇ ਘਰ ਦੋ ਹਜ਼ਾਰ ਰੁਪਇਆ ਤੇ ਮਾਰਿਆ ਭੁਆ ਕੇ, ਹਾਂਜੀ, ਕੰਧੋਂ ਅਗਲੇ ਬੰਨੇ ਮਾਰਿਆ ਤੇ ਦੋ ਹਜ਼ਾਰ ਦਾ ਜਾ ਕੇ ਜੂਆ ਖੇਡ ਲਿਆ ਤੇ ਹਰਾ ਤੇ ਤੇ ਦੋ ਹਜ਼ਾਰ ਰੁਪਇਆ ਕਿਸੇ ਕੋ ਕਿਸੇ ਨੂੰ ਵਿਆਜ 'ਤੇ ਦੇ ਦਿੱਤਾ ਵੀ ਜਦੋਂ ਲੋੜ ਪਈ ਤੇਰੇ ਕੋਲ ਵਿਆਜ ਵੀ ਲਵਾਂਗੇ ਤੇ ਪੈਸੇ ਵੀ ਲਵਾਂਗੇ। ਉਹ ਆਂਦੇ ਜੀ ਠੀਕ ਹੈ। ਤੇ ਦੋ ਹਜ਼ਾਰ ਰੁਪਇਆ ਸੰਤਾਂ ਮਹਾਂਪੁਰਖਾਂ ਦੀ ਸੇਵਾ ਕਰਤੀ ਬੀਰਬਲ ਨੇ ਪਾਤਸ਼ਾਹ ਦੇ ਨਾਂ 'ਤੇ, ਵੀ ਇਹਦਾ ਫਾਇਦਾ ਪਾਤਸ਼ਾਹ ਨੂੰ ਹੋਣਾ ਚਾਹੀਦਾ। ਤੇ ਵਾਪਸ ਆ ਗਿਆ। ਆਂਦੇ ਵੀ ਚੀਜ਼ਾਂ ਲੈਂਦੀਆਂ? ਆਂਦੇ ਹਾਂ ਮਹਾਰਾਜ ਜੀ। ਫੇਰ ਪੁੱਛਿਆ ਨਾ ਕਿ ਲੈਂਦਾ ਸਮਾਨ? ਆਂਦੇ ਹਾਂ ਮਹਾਰਾਜ ਜੀ। ਉਹ ਕਹਿੰਦੇ ਲਾਗੇ ਜਿਹੜੇ ਹੀ ਆਂਦੇ ਵੀ ਮਹਾਰਾਜ ਜੀ, ਕੋਈ ਅੱਠ ਹਜ਼ਾਰ ਰੁਪਇਆ ਖੜਿਆ, ਕੋਈ ਸਮਾਨ ਕਿਸੇ ਤੇ ਕੋਈ ਆਇਆ ਤਾਂ ਨਹੀਂ, ਕੋਈ ਗੱਡਾ ਰੇੜਾ, ਕੋਈ ਚੀਜ਼ ਵੀ ਨਹੀਂ, ਤੇ ਲਿਆਂਦਾ ਕੀ ਇਹਨੇ, ਪੁੱਛੋ ਸਹੀ।
ਆਂਦੇ ਵੀ ਕੀ ਲਿਖਿਆ? ਆਂਦੇ ਕਿ ਤੁਹਾਡਾ ਸਵਾਲ ਸੀ ਨਾ, ਨਾ ਇੱਥੇ ਨਾ ਉੱਤੇ, ਇੱਥੇ ਵੀ ਅਤੇ ਉੱਤੇ ਵੀ। ਆਂਦੇ ਵੀ ਹਾਂ। ਆਂਦੇ ਕਿ ਦੋ ਹਜ਼ਾਰ ਰੁਪਇਆ ਤਾਂ ਮੈਂ ਜਾਂਦਾ ਹੀ ਕੰਜਰਾਂ ਦੇ ਘਰ ਸੁੱਟ ਦਿੱਤਾ। ਹਾਂਜੀ, ਉਹਦਾ ਤੁਹਾਨੂੰ ਇੱਥੇ ਕੋਈ ਫਾਇਦਾ ਨਹੀਂ ਹੋਣਾ। ਅਤੇ ਦੋ ਹਜ਼ਾਰ ਰੁਪਈਏ ਦਾ ਮੈਂ ਜੂਆ ਜਿਹੜਾ ਵੀ ਥੋੜ੍ਹਾ ਹਰਾਤਾ ਜੂਏ 'ਚ ਦੋ ਹਜ਼ਾਰ ਰੁਪਈਆ, ਉਹਦਾ ਵੀ ਨਹੀਂ ਫਾਇਦਾ ਹੋਣਾ, ਨਾ ਉੱਤੇ ਹੋਣਾ ਅਤੇ ਨਾ ਇੱਥੇ ਹੋਣਾ। ਅਤੇ ਦੋ ਹਜ਼ਾਰ ਰੁਪਈਆ ਜਿਹੜਾ ਮੈਂ ਉਹ ਵਿਆਜ 'ਤੇ ਚੜ੍ਹਾ ਤਾ ਜੀ। ਹਾਂਜੀ, ਅਤੇ ਉਹ ਤੁਹਾਨੂੰ ਇਹਦਾ ਇੱਥੇ ਵਿਆਜ ਵੀ ਮਿਲੂਗਾ ਅਤੇ ਪੈਸੇ ਵੀ ਮਿਲਣਗੇ, ਜਦੋਂ ਤੁਸੀਂ ਚਾਹੋਗੇ ਉਹੀ ਲੈ ਆਵਾਂਗੇ। ਅਤੇ ਦੋ ਹਜ਼ਾਰ ਰੁਪਇਆ ਤੁਹਾਡੇ ਨਾਂ 'ਤੇ ਮੈਂ ਸੇਵਾ 'ਚ ਲਾ ਤਾ, ਸੰਤਾਂ ਮਹਾਂਪੁਰਖਾਂ ਨੂੰ ਭੋਜਨ ਖਵਾ ਤਾ। ਹਾਂਜੀ, ਉਹਦਾ ਫਾਇਦਾ ਤੁਹਾਨੂੰ ਅੱਗੇ ਦਰਗਾਹ 'ਚ ਜਾ ਕੇ ਹੋਊਗਾ। ਹਾਂਜੀ, ਇਹੋ ਤੁਹਾਡਾ ਸਵਾਲ ਸੀ ਨਾ? ਉਹ ਆਂਦੇ ਇਹੋ ਹੀ। ਅਤੇ ਉਹ ਉਹਨਾਂ ਨੂੰ ਦੂਜਿਆਂ ਨੂੰ ਕਿਹਾ ਪਾਤਸ਼ਾਹ ਨੇ ਵੀ ਹੁਣ ਤੁਸੀਂ ਦੱਸੋ ਵੀ ਤੁਹਾਡੇ 'ਚ ਵਜ਼ੀਰ ਬਣਨਾ ਕਿ ਇਹਨੂੰ ਰੱਖ ਲਓ, ਰੱਖ ਲਈਏ। ਉਹ ਆਂਦੇ ਮਹਾਰਾਜ ਤੁਸੀਂ ਇਹਨੂੰ ਰੱਖੋ, ਅਸੀਂ ਨਹੀਂ ਜੇ ਹਾਂਜੀ ਵਜ਼ੀਰ ਬਣਨਾ ਕਿਸੇ ਨੇ ਵੀ ਅਤੇ ਨਾ ਹੀ ਇੰਨੇ ਲਾਇਕ ਦੇ ਹਾਂ। ਹਾਂਜੀ, ਅਤੇ ਜਿਹੜਾ ਬੀਰਬਲ ਸੀ ਉਹਨੇ ਸੰਤਾਂ ਮਹਾਂਪੁਰਖਾਂ ਦੀ ਮਾਰ ਖਾਧੀ ਸੀ ਅਤੇ ਉਹਦੇ ਕੋਲ ਜਿਹੜਾ ਵੀ ਕਿਸੇ ਕੋਲ ਸਵਾਲ ਨਹੀਂ ਸੀ ਨਿਕਲਦਾ ਅਤੇ ਉਹ ਸਵਾਲ ਉਹ ਕਰ ਦਿੰਦਾ ਸੀਗਾ। ਹਾਂਜੀ, ਉਸ ਇਸ ਅਟਕ ਜਿਹੜੀ ਸੀ ਨਾ, ਜਿਹੜੀ ਆਂਦੇ ਵੀ ਅਟਕ ਤੋਂ ਕਿਉਂ ਰਹਾ ਜੱਗ ਮੈਂ, ਉਹ ਆਪਣਾ ਸਮਝਦਾ ਹੀ ਕੱਖ ਨਹੀਂ। ਉਹ ਸਮਝਦਾ ਹੈ ਕਿ ਜੋ ਕੁਝ ਵੀ ਹੈਗਾ ਮੇਰੇ ਸਤਿਗੁਰ ਦਾ, ਮੇਰੇ ਪਰਮਾਤਮਾ ਦਾ। ਇਸ ਕਰਕੇ ਜਿਹੜੀਆਂ ਅਟਕਾਂ ਆਉਂਦੀਆਂ ਸੀ ਉਹਦਾ ਉਹ ਹੱਲ ਕਰ ਦਿੰਦਾ ਸੀ। ਅਟਕ ਤੂੰ ਕਿਉਂ ਰਹਾ ਜਗ ਮੇ ਪਟਕ ਮੇ ਕਿਆ ਮਿਲੇ ਪਾਈ, ਖਟਕ ਤੂੰ ਤਾਰ ਅਬ ਮਨ ਮੇ ਖੋਜ ਸਤ ਸੰਗ ਮੇ ਜਾਈ। ਗੁਰੂ ਸਾਹਿਬ ਜੀ ਬੜੇ ਪਿਆਰ ਨਾਲ ਫਰਮਾਉਂਦੇ ਆ ਵੀ ਖਟਕ ਤੂੰ ਧਾਰ ਅਬ ਮਨ ਖੋਜ ਸਤਸੰਗ ਮੇ ਜਾਏ। ਹਾਂਜੀ, ਕਿ ਕਿਸੇ ਸੱਤ ਵਾਲੇ ਮਹਾਂਪੁਰਖ ਦੀ ਖੋਜ ਕਰ, ਹਾਂਜੀ, ਜਿਹੜਾ ਤੇਰਾ ਉਧਾਰ ਕਰ ਸਕੇ। ਹਾਂਜੀ, ਇਹੋ ਜਿਹਾ ਮਹਾਂਪੁਰਖ ਲੱਭ ਕੇ ਜਿਹਨੇ ਆਪਣਾ ਵੀ ਉਧਾਰ ਪਹਿਲੋਂ ਕਰਾਇਆ ਹੋਵੇ ਅਤੇ ਕਮਾਈ ਵਾਲਾ ਮਹਾਂਪੁਰਖ ਹੋਵੇ ਅਤੇ ਜਿਹੜਾ ਦੂਜਿਆਂ ਦਾ ਵੀ ਕਰ ਸਕੇ। ਹਾਂਜੀ, ਜਿਹਨੇ ਆਪਣਾ ਨਹੀਂ ਉਧਾਰ ਕਰਾਇਆ ਉਹ ਦੂਜਿਆਂ ਦਾ ਕੀ ਕਰੂਗਾ? ਹਾਂਜੀ, ਸਭ ਤੋਂ ਪਹਿਲੋਂ ਜਿਹੜੇ ਸੰਤ ਮਹਾਂਪੁਰਖ ਆ ਆਪ ਗੁਰੂ ਨੂੰ ਧਾਰਦੇ ਆ ਹਾਂਜੀ, ਕਮਾਈ ਵਾਲੇ ਮਹਾਂਪੁਰਖ ਆਪ ਲੱਭਦੇ ਆ ਅਤੇ ਉਹਨਾਂ ਦੇ ਕਹੇ 'ਤੇ ਬੰਦਗੀ ਕਰਦੇ ਆ ਅਤੇ ਫਿਰ ਉਹ ਦੂਜਿਆਂ ਦਾ ਵੀ ਉਧਾਰ ਕਰਦੇ ਆ। ਅਤੇ ਜਿਹਨੇ ਆਪਣਾ ਉਧਾਰ ਨਹੀਂ ਕਰਵਾਇਆ, ਉਹ ਦੂਜਿਆਂ ਦਾ ਉਧਾਰ ਜਿਹੜਾ ਉਹ ਕਿੱਦਾਂ ਕਰ ਸਕੂਗਾ? ਹਾਂਜੀ, ਇਸ ਕਰਕੇ ਪਹਿਲੋਂ ਆਪ ਕੋਈ ਚੀਜ਼ ਲਵੇ ਅਤੇ ਉਹਨੂੰ ਚੈੱਕ ਕਰੇ ਵੀ ਇਹ ਕੰਮ ਦੀ ਹੈਗੀ ਕਿ ਨਹੀਂ ਹੈਗੀ, ਅਤੇ ਫਿਰ ਦੂਜਿਆਂ ਨੂੰ ਖਵਾਵੇ। ਅਸੀਂ ਘਰ ਵਿੱਚ ਮਾੜੀ ਮੋਟੀ ਕੋਈ ਦਾਲ ਸਬਜ਼ੀ ਬਣਾਉਂਦੇ ਹਾਂ, ਸਾਡੇ ਘਰ ਕੋਈ ਪ੍ਰਾਹੁਣੇ ਆਏ ਹੁੰਦੇ ਤਾਂ ਪਹਿਲੇ ਉਹਨੂੰ ਚੈੱਕ ਕਰਕੇ ਵੇਖਦੇ ਹਾਂ ਕਿ ਲੂਣ ਮਸਾਲਾ ਵਿੱਚ ਪੂਰਾ ਹੈਗਾ ਕਿ ਨਹੀਂ। ਜੇ ਸਹੀ ਹੋਵੇ ਤਾਂ ਫਿਰ ਅਸੀਂ ਉਹਦੀ ਸਪਲਾਈ ਕਰਦੇ। ਜੇ ਨਾ ਸਹੀ ਹੋਵੇ ਤਾਂ ਫਿਰ ਇਹਨੂੰ ਦੁਬਾਰਾ ਠੀਕ ਕਰਨੇ। ਹਾਂਜੀ, ਜਿਹੜੇ ਮਹਾਂਪੁਰਖ ਹੁੰਦੇ ਕਮਾਈ ਵਾਲੇ, ਉਹਨਾਂ ਨੂੰ ਜੇ ਕੋਈ ਵੀ ਕਮੀ ਲੱਭਦੀ ਹੋਵੇ ਨਾ ਆਪਣੇ 'ਚ, ਤਾਂ ਪਹਿਲੋਂ ਉਹਦਾ ਹੱਲ ਕਰਦੇ ਆ। ਹਾਂਜੀ, ਅਤੇ ਫਿਰ ਉਹ ਦੂਜਿਆਂ ਨੂੰ ਸਿੱਖਿਆ ਦਿੰਦੇ ਆ। ਅਤੇ ਜੇ ਉਹਨਾਂ ਨੇ ਪਹਿਲਾਂ ਕਿਸੇ ਨੂੰ ਸਿੱਖਿਆ ਦੇਣ ਡਿਆ ਪੈਣ ਤਾਂ ਉਹਦਾ ਕਿਸੇ ਨੂੰ ਕੋਈ ਫਾਇਦਾ ਨਹੀਂ ਹੁੰਦਾ। ਇੱਕ ਮਾਤਾ ਸੀਗੀ, ਉਹ ਕਿਸੇ ਮਹਾਤਮਾ ਦੇ ਪਾਸ ਗਈ ਅਤੇ ਕਹਿੰਦੀ ਕਿ ਮੇਰਾ ਪੁੱਤ ਨਾ ਗੁੜ ਬੜਾ ਖਾਂਦਾ ਅਤੇ ਇਹਨੂੰ ਫਿੰਮਣੀਆਂ ਫੋੜੇ ਬੜੇ ਨਿਕਲਦੇ ਆ, ਅਤੇ ਦਇਆ ਕਰੋ ਇਹਨੂੰ ਸਮਝਾਓ। ਅਤੇ ਮਹਾਤਮਾ ਨੇ ਕਿਹਾ ਵੀ ਇੱਦਾਂ ਕਰੀ ਵੀ ਇਹਨੂੰ ਨਾ ਅਗਲੇ ਹਫ਼ਤੇ ਲੈ ਕੇ ਆਵੀਂ। ਜਦੋਂ ਅਗਲੇ ਹਫ਼ਤੇ ਆਈ ਤਾਂ ਮਹਾਤਮਾ ਨੇ ਫਿਰ ਡੇਟ ਪਾ ਤੀ ਵੀ ਇਹਨੂੰ ਫਿਰ ਅੱਠਾਂ ਦਿਨਾਂ ਨੂੰ ਲੈ ਕੇ ਆਈ। ਤਿੰਨ ਚਾਰ ਫੇਰੇ ਮਰਵਾਏ ਅਤੇ ਮਹਾਤਮਾ ਨੇ ਉਹਨੂੰ ਲੜਕੇ ਨੂੰ ਬਾਅਦ ਸਮਝਾਇਆ, ਹਾਂਜੀ, ਵੀ ਪੁੱਤ ਜਿਹੜਾ ਗੁੜ ਖਾਣਾ, ਹਾਂਜੀ, ਜਿਹੜਾ ਜ਼ਿਆਦਾ ਖਾਣਾ ਇਹ ਨੁਕਸਾਨਦੇਹ ਆ, ਕਿਉਂਕਿ ਇਹਦੇ ਨਾਲ ਸਾਡਾ ਜਿਹੜਾ ਖੂਨ ਆ ਉਹ ਖਰਾਬ ਹੋ ਜਾਂਦਾ ਵਾ, ਹਾਂਜੀ, ਅਤੇ ਫਿੰਮਣੀਆਂ ਫੋੜੇ ਨਿਕਲ ਜਾਂਦੇ ਆ, ਹਾਂਜੀ, ਅਤੇ ਹੋਰ ਵੀ ਕਈ ਬਿਮਾਰੀਆਂ ਮਿੱਠੇ ਨਾਲ ਲੱਗ ਜਾਂਦੀਆਂ, ਅਤੇ ਇਸ ਕਰਕੇ ਨਾ ਤੂੰ ਇਹਦਾ ਪਰਹੇਜ਼ ਰੱਖ। ਉਹ ਲੜਕਿਆ ਸਮਝ ਗਿਆ, ਆਂਦਾ ਮਹਾਰਾਜ ਠੀਕ ਆ, ਮੈਂ ਅੱਗੋਂ ਤੋਂ ਧਿਆਨ ਰੱਖੂੰਗਾ। ਅਤੇ ਮਾਤਾ ਕਹਿੰਦੀ ਕਿ ਮਹਾਰਾਜ ਜੀ, ਜੇ ਇੰਨੀ ਗੱਲ ਹੀ ਕਹਿਣੀ ਸੀ ਤਾਂ ਤੁਸੀਂ ਇੰਨੇ ਫੇਰੇ ਕਾਹਨੂੰ ਮਰਾਏ, ਉੱਦਾਂ ਦੇ ਕਹਿ ਦਿੰਦੇ। ਆਂਦੇ ਕਿ ਮਾਤਾ ਮੈਂ ਗੁੜ ਆਪ ਵੀ ਖਾਂਦਾ ਸੀ, ਜਿਹੜਾ ਮੈਂ ਕੰਮ ਆਪ ਕਰਦਾ ਸੀ ਉਹ ਮੈਨੂੰ ਕਿੱਦਾਂ ਕਹਿ ਸਕਦਾ ਸੀਗਾ ਕਿ ਤੂੰ, ਹਾਂਜੀ, ਇਹਨੂੰ ਛੱਡ ਦੇ, ਕਿਉਂਕਿ ਮੈਂ ਆਪ ਖੁਦ ਕਰਦਾ ਸੀ। ਅਤੇ ਮੈਂ ਫੇਰੇ ਤੈਨੂੰ ਤਾਂ ਪਵਾਏ ਸੀ ਕਿ ਪਹਿਲੋਂ ਮੈਂ ਆਪਣੇ 'ਤੇ ਕੰਟਰੋਲ ਕੀਤਾ, ਜਦੋਂ ਤੁਸੀਂ ਮੈਨੂੰ ਕਿਹਾ ਉਦੋਂ ਮੈਂ ਖਾਂਦਾ ਸੀ, ਮੈਂ ਆਪਣੇ 'ਤੇ ਕੰਟਰੋਲ ਕੀਤਾ ਅਤੇ ਆਸਤੇ ਆਸਤੇ ਆਪਣਾ ਪਹਿਲੋਂ ਗੁੜ ਨੂੰ ਛੱਡਿਆ ਅਤੇ ਕੰਟਰੋਲ ਕੀਤਾ ਕਿ ਮੈਂ ਛੱਡ ਸਕਦਾ ਵਾਂ। ਪਹਿਲੋਂ ਆਪ ਛੱਡਿਆ ਅਤੇ ਫਿਰ ਇਹਨੂੰ ਸਿੱਖਿਆ ਦਿੱਤੀ ਹੈ। ਅਤੇ ਉਦੋਂ ਤਾਂ ਮੈਂ ਆਪ ਖਾਂਦਾ ਸੀ, ਅਤੇ ਜੇ ਮੈਂ ਇਹਨੂੰ ਕਹਿੰਦਾ ਵੀ ਤੂੰ ਗੁੜ ਜਿਹੜਾ ਨਾ ਖਾ, ਤਾਂ ਇਹਨੂੰ ਮੇਰਾ ਅਸਰ ਨਹੀਂ ਸੀ ਹੋਣਾ। ਪਹਿਲੋਂ ਮੈਂ ਆਪਣੇ 'ਤੇ ਕੰਟਰੋਲ ਕੀਤਾ ਅਤੇ ਫਿਰ ਇਹਨੂੰ ਦੱਸਿਆ।
ਸੰਤ ਮਹਾਂਪੁਰਖ ਕਮਾਈ ਵਾਲੇ ਜਿਹੜੇ ਆ ਜਾਂ ਉਹਦੇ ਜਿਹੜੇ ਭਗਤ ਕਮਾਈ ਵਾਲੇ, ਉਹ ਪਹਿਲੋਂ ਆਪਣੇ 'ਤੇ ਕੰਟਰੋਲ ਕਰਦੇ, ਹਾਂਜੀ, ਅਤੇ ਫਿਰ ਉਹ ਅਗਾਂਹ ਸਿੱਖਿਆ ਹੋਰ ਕਿਸੇ ਨੂੰ ਦਿੰਦੇ ਆ। ਹਾਂਜੀ, ਅਤੇ ਅਸਰ ਉਹਦਾ ਤਾਂ ਹੁੰਦਾ ਵਾ ਜੇ ਅਸੀਂ ਆਪਣੇ 'ਤੇ ਕੰਟਰੋਲ ਨਾ ਨਾ ਕੀਤਾ ਹੋਵੇ ਅਤੇ ਆਪਾਂ ਦੂਜੇ ਨੂੰ ਕਹੀਏ ਤਾਂ ਦੂਜੇ ਨੂੰ ਉਹਦਾ ਕੋਈ ਅਸਰ ਨਹੀਂ ਹੋਊਗਾ। ਹਾਂਜੀ, ਇਸ ਕਰਕੇ ਜੋ ਵੀ ਗੁਰੂ ਸਾਹਿਬ ਜੀ ਆਪਣੀ ਬਾਣੀ ਵਿੱਚ ਕਹਿ ਰਹੇ ਨੇ, ਉਹ ਬਿਲਕੁਲ ਠੀਕ ਕਹਿ ਰਹੇ ਨੇ। ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।